ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਬਲ ਬਾਰਡਰ ਡਿਜ਼ਾਈਨ ਲੈ ਕੇ ਆਈ ਹਾਂ। ਜਿਹੜਾ ਆਪਣਾ ਇਹ ਡਬਲ ਬਾਰਡਰ ਹੈ, ਇਹ ਕਈ ਤਰੀਕਿਆਂ ਨਾਲ ਬਣਦਾ ਹੈ। ਮੈਂ ਕੋਸ਼ਿਸ਼ ਕਰੂੰਗੀ ਸਾਰੇ ਤਰੀਕੇ ਤੁਹਾਨੂੰ ਦੱਸਾਂ, ਤਾਂ ਜੋ ਜਿਹੜਾ ਤੁਹਾਨੂੰ ਤਰੀਕਾ ਸੌਖਾ ਲੱਗੇ, ਤੁਸੀਂ ਜਿਹੜਾ ਡਬਲ ਬਾਰਡਰ ਜਿਹੜਾ ਆਪਣਾ ਇਹ ਬਣਾ ਸਕੋ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਪਾ ਸਕਦੇ ਆ, ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਕਿਸੇ ਵੀ ਪ੍ਰੋਜੈਕਟ ਤੇ। ਜਿਹੜਾ ਆਪਣਾ ਇਹ ਡਬਲ ਬਾਰਡਰ ਹੁੰਦਾ, ਇਹ ਇਸ ਤਰ੍ਹਾਂ ਲਾਸਟਿਕ ਦੀ ਤਰ੍ਹਾਂ ਹੁੰਦਾ, ਸਟ੍ਰੈਚੇਬਲ। ਵਾਪਸ ਫੇਰ ਇਹ ਉਸੇ ਸ਼ੇਪ 'ਚ ਆ ਜਾਂਦਾ, ਜਿਹੜਾ ਆਪਣਾ ਬਾਰਡਰ ਹੈ ਖੁੱਲਦਾ ਨਹੀਂਗਾ। ਤੇ ਜਿਹੜੀ ਇਹਦੀ ਕਿਨਾਰੀ ਆ, ਇਸ ਤਰ੍ਹਾਂ ਬਹੁਤ ਹੀ ਸੋਹਣੀ ਕਿਨਾਰੀ ਆਉਂਦੀ ਹੈ। ਜਿਵੇਂ ਆਪਾਂ ਬਾਜ਼ਾਰ ਤੋਂ ਜਿਹੜੇ ਰੈਡੀਮੇਡ ਕੋਟੀਆਂ ਸਵੈਟਰ ਲੈ ਕੇ ਆਉਣੇ ਆ, ਉਹਨਾਂ ਦਾ ਜਿਹੜਾ ਇਹ ਬਾਰਡਰ ਹੁੰਦਾ ਇਸ ਤਰ੍ਹਾਂ ਬਣਿਆ ਹੁੰਦਾ, ਤੇ ਜਿਹੜੀ ਇਹ ਕਿਨਾਰੀ ਹੈ ਬਿਲਕੁਲ ਉਸੇ ਤਰ੍ਹਾਂ ਬਣਦੀ ਹੈ। ਅੱਜ ਮੈਂ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਇਹ ਬਣਾਉਣਾ ਦੱਸੂੰਗੀ। ਆਪਾਂ ਇਹਨੂੰ ਜਿਹੜਾ ਜਦੋਂ ਆਪਾਂ ਕੋਟੀਆਂ ਸਵੈਟਰ ਬਣਾ ਰਹੇ ਹਾਂ, ਤਾਂ ਜਿਵੇਂ ਆਪਾਂ ਜਿਹੜਾ ਇਹਦਾ ਬਾਰਡਰ ਬਣਾਇਆ ਤੇ ਫਿਰ ਬਾਂਹ ਦਾ ਬਾਰਡਰ ਵੀ ਆਪਾਂ ਇਸ ਤਰ੍ਹਾਂ ਬਣਾਵਾਂਗੇ, ਤਾਂ ਜਿਹੜਾ ਇਸ ਤਰ੍ਹਾਂ ਲੱਗਦਾ ਆਪਣਾ ਇਹ। ਜਦੋਂ ਆਪਾਂ ਦੂਸਰੇ ਕੁੰਡੇ ਪਾ ਕੇ ਇਸ ਤਰ੍ਹਾਂ ਕੋਈ ਵੀ ਬਾਂਹ ਦਾ ਬਾਰਡਰ ਬਣਾਉਣੇ ਆ ਜਾਂ ਕੋਟੀ ਸਵੈਟਰ ਦਾ ਬਾਰਡਰ ਬਣਾਉਣੇ ਆ, ਤੇ ਜਿਹੜੇ ਇੱਥੇ ਕੁੰਡੇ ਹੁੰਦੇ ਆ ਕਈ ਵਾਰ ਆਪਣੇ ਉਹ ਕੀ ਹੁੰਦਾ, ਥੋੜ੍ਹੇ ਜਿਹੇ ਉਹ ਸਖਤ ਹੁੰਦੇ ਆ ਤੇ ਇਲਾਸਟਿਕ ਦੀ ਤਰ੍ਹਾਂ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਹਨੂੰ ਬਣਾਉਣਾ। ਇਹਦੇ ਲਈ ਆਪਾਂ ਜਿਹੜੇ ਥ੍ਰੈਡ ਨਾਲ ਆਪਾਂ ਕੁੰਡੇ ਪਾਉਣੇ ਹੋਣਗੇ, ਆਪਾਂ ਥ੍ਰੈਡ ਲੈ ਲੈਣਾ ਇਸ ਤਰ੍ਹਾਂ। ਇਹਦੇ ਵਿੱਚ ਆਪਾਂ ਨਾ ਤਾਂ ਕੋਈ ਕੁੰਡਾ ਵੱਧ ਰੱਖਣਾ ਹੋਊਗਾ ਤੇ ਨਾ ਕੋਈ ਕੁੰਡਾ ਘੱਟ। ਜਿੰਨੇ ਕੁੰਡੇ ਆਪਾਂ ਨੂੰ ਚਾਹੀਦੇ ਹੋਣਗੇ, ਓਨੇ ਕੁੰਡੇ ਆਪਾਂ ਸਿਲਾਈ ਉੱਪਰ ਪਾਵਾਂਗੇ। ਹੁਣ ਜਿੰਨੇ ਕੁੰਡੇ ਆਪਾਂ ਪਾਉਣੇ ਆ, ਉਸ ਹਿਸਾਬ ਨਾਲ ਆਪਾਂ ਇਹ ਥ੍ਰੈਡ ਛੱਡ ਲੈਣਾ ਇੱਕ ਇਸ ਤਰ੍ਹਾਂ। ਇੱਧਰ ਆਪਣਾ ਆ ਗਿਆ ਗੋਲੇ ਵਾਲਾ ਥ੍ਰੈਡ, ਆਪਾਂ ਇਸ ਤਰ੍ਹਾਂ ਸਿਲਾਈ ਉੱਪਰ ਕਰ ਲੈਣਾ, ਠੀਕ ਹੈ। ਫਿਰ ਆਪਾਂ ਹੁਣ ਇਹਨੂੰ ਵਾਲ ਮਾਰਨਾ ਇੱਕ ਇਸ ਤਰ੍ਹਾਂ। ਕੁੰਡੇ ਜਿਹੜੇ ਸਟਾਰਟ ਹੋ ਗਏ ਆਪਣੇ। ਇੱਕ ਵਾਰ ਮੈਂ ਫੇਰ ਤੁਹਾਨੂੰ ਦੱਸ ਦਿੰਦੀ ਹਾਂ। ਇਸ ਤਰ੍ਹਾਂ ਕਰਕੇ ਇਹ ਥ੍ਰੈਡ ਆਪਣਾ ਇਸ ਤਰ੍ਹਾਂ ਫੜਿਆ ਹੋਇਆ, ਸਿਲਾਈ ਉੱਪਰ ਪਾਇਆ, ਫਿਰ ਆਪਾਂ ਇਹਨੂੰ ਵਾਲ ਮਾਰਨਾ ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ। ਹੁਣ ਪਹਿਲਾ ਕੁੰਡਾ ਆਪਾਂ ਪਾਉਣਾ ਹੈ, ਸਟਾਰਟ ਕਰਨਾ ਹੈ। ਇਹ ਥ੍ਰੈਡ ਆਪਣਾ ਜਿਹੜਾ ਅੰਗੂਠੇ ਵਾਲਾ ਇਹ ਉੱਪਰ ਤੇ ਉਂਗਲ ਵਾਲਾ ਥ੍ਰੈਡ ਹੈ ਜਿਹੜਾ ਆਪਣਾ ਇਹ ਨੀਚੇ, ਇਹਨੂੰ ਆਪਾਂ ਉੱਪਰ ਲੈ ਕੇ ਆਉਣਾ। ਹੁਣ ਇਸ ਤਰ੍ਹਾਂ ਸਿਲਾਈ ਉੱਪਰ ਕਰਕੇ ਫਿਰ ਆਪਾਂ ਇਸ ਤਰ੍ਹਾਂ ਕਰਨਾ। ਇੱਕ ਕੁੰਡਾ ਪੈ ਗਿਆ ਆਪਣਾ। ਹੁਣ ਇਹ ਥ੍ਰੈਡ ਅੰਗੂਠੇ ਵਾਲਾ ਨੀਚੇ ਹੈ ਤੇ ਇਹ ਉੱਪਰ, ਹੁਣ ਆਪਾਂ ਇਹਨੂੰ ਉੱਪਰ ਕਰਨਾ ਹੈ। ਇਸ ਤਰ੍ਹਾਂ ਕਰਕੇ ਸਿਲਾਈ ਉੱਪਰ, ਇਹ ਥ੍ਰੈਡ ਨੀਚੇ ਦੀ ਲੈ ਆਉਣਾ ਇਸ ਤਰ੍ਹਾਂ।
ਫਿਰ ਇਹ ਥ੍ਰੈਡ ਆਪਣਾ ਹੁਣ ਨੀਚੇ, ਇਹਨੂੰ ਉੱਪਰ ਕਰਨਾ, ਇਸ ਤਰ੍ਹਾਂ ਸਿਲਾਈ ਉੱਪਰ ਕਰਕੇ ਇਹਦੇ ਨੀਚੇ ਦੀ ਸਿਲਾਈ ਇਸ ਤਰ੍ਹਾਂ ਲੈ ਜਾਣੀ ਹੈ। ਹੁਣ ਆਪਣਾ ਇਹ ਥ੍ਰੈਡ ਉੱਪਰ, ਇਹ ਨੀਚੇ ਹੈ, ਇਹਨੂੰ ਉੱਪਰ ਕਰਨਾ ਇਸ ਤਰ੍ਹਾਂ, ਇਸ ਤਰ੍ਹਾਂ ਉੱਪਰ ਕਰਕੇ ਸਿਲਾਈ ਦੇ ਇਸ ਤਰ੍ਹਾਂ ਸਿਲਾਈ ਲੈ ਆਉਣੀ ਹੈ। ਫਿਰ ਹੁਣ ਆਪਣਾ ਇਹ ਥ੍ਰੈਡ ਨੀਚੇ ਹੈ, ਇਹਨੂੰ ਉੱਪਰ ਕਰਨਾ, ਸਿਲਾਈ ਉੱਪਰ ਕਰਕੇ ਫਿਰ ਆਪਾਂ ਇਹਦੇ ਨੀਚੇ ਦੀ ਸਿਲਾਈ ਇਸ ਤਰ੍ਹਾਂ ਲੈ ਜਾਣੀ ਹੈ। ਹੁਣ ਆਪਣਾ ਇਹ ਥ੍ਰੈਡ ਨੀਚੇ ਹੈ, ਇਹਨੂੰ ਉੱਪਰ ਕਰਨਾ, ਸਿਲਾਈ ਉੱਪਰ ਕਰਕੇ ਇਹਦੇ ਉੱਪਰ ਦੀ ਸਿਲਾਈ ਕਰਕੇ ਇਸ ਤਰ੍ਹਾਂ ਲੈ ਆਉਣੀ ਹੈ। ਹੁਣ ਆਪਣਾ ਇਹ ਥ੍ਰੈਡ ਨੀਚੇ, ਇਹਨੂੰ ਉੱਪਰ ਕਰਨਾ, ਇਸ ਤਰ੍ਹਾਂ ਸਿਲਾਈ ਉੱਪਰ ਲੈ ਕੇ ਫਿਰ ਆਪਾਂ ਇਸ ਤਰ੍ਹਾਂ ਨੀਚੇ ਦੀ ਸਿਲਾਈ ਲੈ ਜਾਣੀ ਹੈ। ਹੁਣ ਆਪਣਾ ਇਹ ਥ੍ਰੈਡ ਉੱਪਰ ਹੈ, ਨੀਚੇ, ਇਹਨੂੰ ਆਪਾਂ ਇਸ ਤਰ੍ਹਾਂ ਸਿਲਾਈ ਉੱਪਰ ਥ੍ਰੈਡ ਨੂੰ ਕਰਕੇ ਇਸ ਤਰ੍ਹਾਂ ਇਹ ਥ੍ਰੈਡ ਨੀਚੇ ਦੀ ਲੈ ਆਉਣਾ ਸਿਲਾਈ। ਹੁਣ ਇਹ ਥ੍ਰੈਡ ਨੀਚੇ ਹੈ, ਸਿਲਾਈ ਉੱਪਰ ਕਰਕੇ ਇਸ ਤਰ੍ਹਾਂ ਫਿਰ ਸਿਲਾਈ ਆਪਾਂ ਇਸ ਤਰ੍ਹਾਂ ਲੈ ਜਾਣੀ ਘੁਮਾ ਕੇ। ਹੁਣ ਆਪਣਾ ਇਹ ਥ੍ਰੈਡ ਨੀਚੇ ਹੈ ਤਾਂ ਇਹਨੂੰ ਸਿਲਾਈ ਉੱਪਰ ਕਰਕੇ ਇਹ ਆਪਾਂ ਇਸ ਤਰ੍ਹਾਂ ਨੀਚੇ ਦੀ ਲੈ ਆਉਣਾ। ਹੁਣ ਆਪਣਾ ਇਹ ਥ੍ਰੈਡ ਹੈ ਜਿਹੜਾ ਇਸ ਤਰ੍ਹਾਂ ਇਹਨੂੰ ਉੱਪਰ ਕਰਨਾ ਹੈ, ਜਿਹੜਾ ਥ੍ਰੈਡ ਨੀਚੇ ਹੋਊਗਾ ਉਹਨੂੰ ਸਿਲਾਈ ਉੱਪਰ ਲੈ ਲੈਣਾ ਇਸ ਤਰ੍ਹਾਂ ਤੇ ਦੂਜੇ ਥ੍ਰੈਡ ਦੇ ਨੀਚੇ ਦੀ ਸਿਲਾਈ ਇਸ ਤਰ੍ਹਾਂ ਲੈ ਜਾਣੀ ਹੈ, ਇਸ ਤਰ੍ਹਾਂ ਕਰਕੇ। ਫਿਰ ਇਸ ਤਰ੍ਹਾਂ, ਫਿਰ ਇਸ ਤਰ੍ਹਾਂ, ਫਿਰ ਜਿਹੜਾ ਥ੍ਰੈਡ ਨੀਚੇ ਸਿਲਾਈ ਉੱਪਰ ਕਰਕੇ ਫਿਰ ਉਸੇ ਤਰ੍ਹਾਂ, ਫਿਰ ਸਿਲਾਈ ਉੱਪਰ ਕਰਕੇ ਇਸ ਤਰ੍ਹਾਂ, ਫਿਰ ਇਹ ਥ੍ਰੈਡ ਨੀਚੇ ਹੈ ਤਾਂ ਇਸ ਤਰ੍ਹਾਂ, ਫਿਰ ਇਹ ਥ੍ਰੈਡ ਨੀਚੇ ਸਿਲਾਈ ਉੱਪਰ ਕਰਕੇ ਇਸ ਤਰ੍ਹਾਂ, ਫਿਰ ਇਹ ਥ੍ਰੈਡ ਨੀਚੇ ਹੈ, ਸਿਲਾਈ ਉੱਪਰ ਕਰਕੇ ਇਹ ਥ੍ਰੈਡ ਨੀਚੇ ਦੀ ਲੈ ਆਉਣਾ। ਹੁਣ ਇਹ ਥ੍ਰੈਡ ਨੀਚੇ ਹੈ, ਸਿਲਾਈ ਉੱਪਰ ਕਰਕੇ ਇਹ ਥ੍ਰੈਡ ਨੀਚੇ ਦੀ ਲੈ ਜਾਣਾ। ਫਿਰ ਇਹ ਥ੍ਰੈਡ ਹੁਣ ਉੱਪਰ ਹੈ, ਇਹ ਥ੍ਰੈਡ ਸਿਲਾਈ ਉੱਪਰ ਕਰਕੇ ਇਹ ਨੀਚੇ ਦੀ ਲੈ ਆਉਣਾ ਇਸ ਤਰ੍ਹਾਂ। ਫਿਰ ਇਹ ਥ੍ਰੈਡ ਸਿਲਾਈ ਉੱਪਰ ਕਰਕੇ ਇਹ ਥ੍ਰੈਡ ਆਪਾਂ ਇਹ ਥ੍ਰੈਡ ਦੇ ਨੀਚੇ ਦੀ ਲੈ ਜਾਣਾ ਇਸ ਤਰ੍ਹਾਂ। ਫਿਰ ਹੁਣ ਆਪਣਾ ਇਹ ਥ੍ਰੈਡ ਜਿਹੜਾ ਇਸ ਤਰ੍ਹਾਂ ਥੱਲੇ ਆ, ਇਹ ਥ੍ਰੈਡ ਨੂੰ ਸਿਲਾਈ ਉੱਪਰ ਕਰਕੇ ਇਹ ਥ੍ਰੈਡ ਇਸ ਤਰ੍ਹਾਂ ਲੈ ਆਉਣਾ। ਫਿਰ ਇਹ ਇਸ ਤਰ੍ਹਾਂ, ਫਿਰ ਇਸ ਤਰ੍ਹਾਂ, ਜਿਹੜਾ ਥ੍ਰੈਡ ਨੀਚੇ ਹੋਊਗਾ ਉਹ ਸਿਲਾਈ ਉੱਪਰ ਕਰਕੇ ਦੂਜਾ ਥ੍ਰੈਡ ਦੂਜੇ ਥ੍ਰੈਡ ਦੇ ਨੀਚੇ ਦੀ ਲੈ ਜਾਣਾ ਇਸ ਤਰ੍ਹਾਂ।
ਜਿੰਨੇ ਕੁੰਡੇ ਆਪਾਂ ਨੂੰ ਚਾਹੀਦੇ ਹੋਣਗੇ ਓਨੇ ਕੁੰਡੇ ਆਪਾਂ ਪਾ ਲੈਣੇ। ਇਸ ਤਰ੍ਹਾਂ ਆਪਾਂ ਕੁੰਡੇ ਜਿਹੜੇ ਸਿਲਾਈ ਤੇ ਜਿੰਨੇ ਰੱਖਣੇ ਹੋਣਗੇ ਆਪਾਂ ਇਸ ਤਰ੍ਹਾਂ ਗਿਣਤੀ ਕਰ ਲੈਣੀ, ਜਿਵੇਂ ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਸੋਲਾਂ, ਅਠਾਰਾਂ, ਵੀਹ, ਬਾਈ, ਚੌਵੀ, ਛੱਬੀ, ਅਠਾਈ, ਤੀਹ ਕੁੰਡੇ ਹੋ ਗਏ ਮੇਰੇ ਕੋਲ। ਤਾਂ ਹੁਣ ਜਿਹੜਾ ਆਪਾਂ ਲਾਸਟ ਤੇ ਕੁੰਡਾ ਹੁਣ ਆਪਾਂ ਬੰਦ ਕਰਨੀ ਹੈ ਕੁੰਡੇ ਪਾਉਣੇ, ਤਾਂ ਇਸ ਤਰ੍ਹਾਂ ਅੰਗੂਠੇ ਉੱਪਰ ਵਲ ਦੇ ਕੇ ਲਾਸਟ ਵਾਲਾ ਕੁੰਡਾ ਆਪਾਂ ਇਸ ਤਰ੍ਹਾਂ ਪਾ ਦੇਣਾ, ਠੀਕ ਹੈ। ਜਿੰਨੇ ਕੁੰਡੇ ਹੁਣ ਆਪਾਂ ਨੂੰ ਚਾਹੀਦੇ ਹੋਣਗੇ ਓਨੇ ਆਪਾਂ ਇਸ ਤਰ੍ਹਾਂ ਸਿਲਾਈ ਉੱਪਰ ਪਾ ਲੈਣੇ ਆ ਕੁੰਡੇ, ਠੀਕ ਹੈ। ਹੁਣ ਆਪਾਂ ਜਿਹੜਾ ਕੁੰਡਾ ਆਪਾਂ ਲਾਸਟ ਵਿੱਚ ਬਣਾਇਆ ਸੀ ਇਹਨੂੰ ਆਪਾਂ ਸਿੱਧਾ ਬਣਾ ਲਾਂਗੇ। ਇਸ ਤਰ੍ਹਾਂ ਸਿੱਧਾ ਕੁੰਡਾ ਬਣਾ ਲਿਆ, ਥ੍ਰੈਡ ਕਰਨਾ ਹੈ ਅੱਗੇ। ਹੁਣ ਆਪਾਂ ਹੁਣ ਇਹ ਕੁੰਡਾ ਜਿਵੇਂ ਉਲਟੇ ਕੁੰਡੇ ਦੀ ਤਰ੍ਹਾਂ ਦਿਖਾਈ ਦਿੰਦਾ ਹੁਣ ਇਹ ਇਸ ਤਰ੍ਹਾਂ ਜਿਵੇਂ ਨੋਟ ਲੱਗੀ ਹੋਈ ਹੈ ਇੱਥੇ, ਤਾਂ ਇਹਨੂੰ ਆਪਾਂ ਇਸ ਤਰ੍ਹਾਂ ਉਤਾਰ ਲੈਣੇ ਆ, ਜਿਵੇਂ ਆਪਾਂ ਉਲਟਾ ਕੁੰਡਾ ਬਣਾਉਣੇ ਆ। ਥ੍ਰੈਡ ਕਰਾਂਗੇ ਪਿੱਛੇ। ਹੁਣ ਜਿਹੜਾ ਇਸ ਤਰ੍ਹਾਂ ਦਾ ਕੁੰਡਾ ਹੋਊਗਾ, ਜਿਵੇਂ ਆਪਣਾ ਇਹ ਸਿੱਧਾ ਕੁੰਡਾ ਹੁੰਦਾ ਇਸ ਤਰ੍ਹਾਂ ਦਾ, ਇਹਨੂੰ ਆਪਾਂ ਸਿੱਧਾ ਬਣਾ ਲੈਣਾ। ਥ੍ਰੈਡ ਕਰਨਾ ਹੈ ਅੱਗੇ। ਹੁਣ ਫੇਰ ਆਪਣਾ ਇਹ ਨੋਟ ਵਾਲਾ ਕੁੰਡਾ ਆ ਗਿਆ ਇਸ ਤਰ੍ਹਾਂ, ਜਿਵੇਂ ਉਲਟਾ ਕੁੰਡਾ ਹੁੰਦਾ ਉਵੇਂ ਆਪਾਂ ਨੂੰ ਇਹ ਦਿਖਾਈ ਦਿੰਦਾ। ਇਹਨੂੰ ਆਪਾਂ ਥ੍ਰੈਡ ਅੱਗੇ ਕਰਕੇ ਉਤਾਰ ਲੈਣਾ, ਥ੍ਰੈਡ ਕਰਨਾ ਪਿੱਛੇ। ਹੁਣ ਜਿਹੜਾ ਇਹ ਕੁੰਡਾ ਆਪਾਂ ਨੂੰ ਇਸ ਤਰ੍ਹਾਂ ਦਾ ਦਿਖਾਈ ਦਿੰਦਾ ਜਿਵੇਂ ਸਿੱਧਾ ਕੁੰਡਾ ਹੁੰਦਾ, ਇਹਨੂੰ ਆਪਾਂ ਪਿਛਲੀ ਸਾਈਡ ਤੋਂ ਸਿੱਧਾ ਬਣਾ ਲੈਣਾ ਇਸ ਤਰ੍ਹਾਂ। ਪਹਿਲੀ ਸਿਲਾਈ ਹੈ ਆਪਣੀ ਇਹ ਕੁੰਡੇ ਪਾਉਣ ਤੋਂ ਬਾਅਦ ਥ੍ਰੈਡ ਕਰਨਾ ਹੈ ਅੱਗੇ। ਹੁਣ ਇਹ ਉਲਟਾ ਕੁੰਡਾ ਦਿਖਾਈ ਦੇ ਰਿਹਾ ਆਪਾਂ ਨੂੰ ਇਸ ਤਰ੍ਹਾਂ, ਤਾਂ ਇਹਨੂੰ ਆਪਾਂ ਉਤਾਰ ਲੈਣਾ ਇਸ ਤਰ੍ਹਾਂ, ਥ੍ਰੈਡ ਕਰਨਾ ਪਿੱਛੇ। ਹੁਣ ਇਹ ਕੁੰਡਾ ਇਸ ਤਰ੍ਹਾਂ ਦਿਖਾਈ ਦੇ ਰਿਹਾ ਜਿਵੇਂ ਸਿੱਧਾ ਕੁੰਡਾ ਹੁੰਦਾ, ਇਹਨੂੰ ਆਪਾਂ ਪਿਛਲੀ ਸਾਈਡ ਤੋਂ ਸਿੱਧਾ ਬਣਾ ਲੈਣਾ, ਥ੍ਰੈਡ ਕਰਨਾ ਹੈ ਅੱਗੇ। ਹੁਣ ਇਹ ਉਲਟੇ ਕੁੰਡੇ ਦੀ ਤਰ੍ਹਾਂ ਦਿਖਾਈ ਦਿੰਦਾ, ਇਹਨੂੰ ਉਤਾਰ ਲੈਣਾ। ਜਿਹੜਾ ਨੋਟ ਜੀ ਵਾਲਾ ਕੁੰਡਾ ਹੋਊਗਾ ਆਪਣਾ, ਇਸ ਤਰ੍ਹਾਂ ਨੋਟ ਜੀ ਲੱਗੀ ਹੁੰਦੀ ਇਸ ਤਰ੍ਹਾਂ ਜਿਵੇਂ ਉਲਟਾ ਕੁੰਡਾ ਹੁੰਦਾ, ਇਹਨੂੰ ਆਪਾਂ ਥ੍ਰੈਡ ਅੱਗੇ ਕਰਕੇ ਉਤਾਰਦੇ ਜਾਣਾ ਤੇ ਥ੍ਰੈਡ ਪਿੱਛੇ ਕਰਕੇ ਸਿੱਧੇ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਬਣਾਉਂਦੇ ਜਾਣਾ। ਥ੍ਰੈਡ ਕਰਨਾ ਅੱਗੇ, ਫੇਰ ਉਸੇ ਤਰ੍ਹਾਂ ਉਲਟਾ ਕੁੰਡਾ ਉਤਾਰਨਾ ਇਸ ਤਰ੍ਹਾਂ, ਥ੍ਰੈਡ ਕਰਨਾ ਪਿੱਛੇ, ਸਿੱਧਾ ਕੁੰਡਾ ਬਣਾਉਣਾ, ਥ੍ਰੈਡ ਕਰਨਾ ਅੱਗੇ, ਉਲਟਾ ਕੁੰਡਾ ਉਤਾਰਨਾ, ਸਿੱਧਾ ਕੁੰਡਾ ਆਪਾਂ ਬਣਾਉਣਾ ਇਸ ਤਰ੍ਹਾਂ।
ਥ੍ਰੈਡ ਕਰਨਾ ਅੱਗੇ, ਉਲਟਾ ਕੁੰਡਾ ਉਤਾਰਨਾ, ਸਿੱਧਾ ਕੁੰਡਾ ਬਣਾਉਣਾ, ਉਲਟਾ ਕੁੰਡਾ ਉਤਾਰਨਾ, ਸਿੱਧਾ ਕੁੰਡਾ ਬਣਾਉਣਾ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਣੀ ਹੈ। ਜਿਹੜਾ ਕੁੰਡਾ ਉਲਟੇ ਕੁੰਡੇ ਦੀ ਤਰ੍ਹਾਂ ਦਿਖਾਈ ਦਿੰਦਾ ਉਹਨੂੰ ਉਤਾਰ ਲੈਣਾ। ਇੱਕ ਕੁੰਡਾ ਉਲਟਾ ਉਤਾਰਿਆ, ਇੱਕ ਕੁੰਡਾ ਸਿੱਧਾ ਬਣਾਈ ਕੀਤਾ, ਉਲਟਾ ਕੁੰਡਾ ਉਤਾਰਿਆ, ਸਿੱਧਾ ਕੁੰਡਾ ਪਿਛਲੀ ਸਾਈਡ ਤੋਂ ਥ੍ਰੈਡ ਪਿੱਛੇ ਕਰਕੇ ਬਣਾਇਆ, ਉਲਟਾ ਕੁੰਡਾ ਉਤਾਰਿਆ, ਸਿੱਧਾ ਕੁੰਡਾ ਬਣਾਇਆ, ਉਲਟਾ ਕੁੰਡਾ ਉਤਾਰਿਆ, ਸਿੱਧਾ ਕੁੰਡਾ ਬਣਾਇਆ, ਉਲਟਾ ਕੁੰਡਾ ਜਿਹੜਾ ਆਪਾਂ ਉਤਾਰ ਲੈਣਾ। ਲਾਸਟ ਤੇ ਆਪਣੇ ਦੋ ਕੁੰਡੇ ਰਹਿ ਗਏ, ਇੱਕ ਆਪਾਂ ਨੂੰ ਇਸ ਤਰ੍ਹਾਂ ਸਿੱਧਾ ਦਿਖਾਈ ਦਿੰਦਾ, ਸਿੱਧਾ ਬਣਾ ਲੈਣਾ, ਫਿਰ ਉਲਟਾ ਕੁੰਡਾ ਇਸੇ ਤਰ੍ਹਾਂ ਆਪਾਂ ਉਤਾਰ ਲੈਣਾ। ਇੱਕ ਸਿਲਾਈ ਆਪਣੀ ਕੰਪਲੀਟ ਹੋ ਗਈ, ਠੀਕ ਹੈ। ਇਸ ਤਰ੍ਹਾਂ ਸਿੱਧਾ ਬਣਾਇਆ, ਉਲਟਾ ਉਤਾਰਿਆ, ਸਿੱਧਾ ਬਣਾਇਆ, ਉਲਟਾ ਉਤਾਰਿਆ, ਇਸੇ ਤਰ੍ਹਾਂ ਸਾਰੀ ਸਿਲਾਈ ਆਪਾਂ ਕੰਪਲੀਟ ਕੀਤੀ ਕੁੰਡੇ ਪਾਉਣ ਤੋਂ ਬਾਅਦ। ਹੁਣ ਆਪਾਂ ਦੂਸਰੀ ਸਿਲਾਈ ਬਣਾਉਣੀ ਹੈ। ਹੁਣ ਆਪਣਾ ਇਹ ਕੁੰਡਾ ਸਿੱਧਾ ਜਿਹੜਾ ਉਧਰ ਆਪਾਂ ਉਲਟਾ ਬਣਾਇਆ, ਹੁਣ ਅਗਲੀ ਸਾਈਡ ਤੋਂ ਹੀ ਬਣਾ ਲੈਣੀ ਆਪਾਂ ਸਿੱਧੇ ਕੁੰਡੇ। ਇਸ ਤਰ੍ਹਾਂ ਸਿੱਧਾ ਬਣਾਇਆ, ਉਲਟਾ ਕੁੰਡਾ ਆਪਾਂ ਉਤਾਰ ਲੈਣਾ, ਸਿੱਧਾ ਕੁੰਡਾ ਬਣਾਇਆ, ਉਲਟਾ ਕੁੰਡਾ ਉਤਾਰਿਆ, ਸਿੱਧਾ ਕੁੰਡਾ ਬਣਾਇਆ, ਉਲਟਾ ਕੁੰਡਾ ਉਤਾਰਿਆ, ਸਿੱਧਾ ਕੁੰਡਾ ਬਣਾਇਆ, ਉਲਟਾ ਕੁੰਡਾ ਉਤਾਰਿਆ, ਸਿੱਧਾ ਕੁੰਡਾ ਆਪਾਂ ਬਣਾ ਲੈਣਾ, ਉਲਟਾ ਕੁੰਡਾ ਉਤਾਰਿਆ, ਸਿੱਧਾ ਕੁੰਡਾ ਬਣਾਇਆ, ਉਲਟਾ ਕੁੰਡਾ ਉਤਾਰਿਆ, ਸਿੱਧਾ ਕੁੰਡਾ ਆਪਾਂ ਬਣਾ ਲੈਣਾ ਇਸ ਤਰ੍ਹਾਂ, ਉਲਟਾ ਕੁੰਡਾ ਉਤਾਰ ਲੈਣਾ, ਸਿੱਧਾ ਕੁੰਡਾ ਬਣਾ ਲੈਣਾ, ਉਲਟਾ ਕੁੰਡਾ ਉਤਾਰ ਲੈਣਾ, ਸਿੱਧਾ ਕੁੰਡਾ ਆਪਾਂ ਬਣਾ ਲੈਣਾ, ਉਲਟਾ ਕੁੰਡਾ ਆਪਾਂ ਉਤਾਰ ਲੈਣਾ, ਸਿੱਧਾ ਕੁੰਡਾ ਆਪਾਂ ਬਣਾ ਲੈਣਾ, ਉਲਟਾ ਕੁੰਡਾ ਉਤਾਰ ਲੈਣਾ, ਸਿੱਧਾ ਕੁੰਡਾ ਆਪਾਂ ਬਣਾ ਲੈਣਾ, ਉਲਟਾ ਕੁੰਡਾ ਉਤਾਰ ਲੈਣਾ, ਸਿੱਧਾ ਕੁੰਡਾ ਆਪਾਂ ਬਣਾ ਲੈਣਾ, ਉਲਟਾ ਕੁੰਡਾ ਉਤਾਰ ਲੈਣਾ। ਦੂਸਰੀ ਸਿਲਾਈ ਹੈ ਆਪਣੀ, ਇਸ ਉਲਟਾ ਕੁੰਡਾ ਉਤਾਰ ਲੈਣਾ, ਸਿੱਧਾ ਕੁੰਡਾ ਬਣਾ ਲੈਣਾ, ਉਲਟਾ ਕੁੰਡਾ ਉਤਾਰਿਆ, ਸਿੱਧਾ ਕੁੰਡਾ ਬਣਾਇਆ, ਲਾਸਟ ਤੇ ਫਿਰ ਉਸੇ ਤਰ੍ਹਾਂ ਉਲਟਾ ਕੁੰਡਾ ਉਤਾਰ ਲੈਣਾ। ਦੂਸਰੀ ਸਿਲਾਈ ਹੋ ਗਈ ਆਪਣੀ। ਹੁਣ ਆ ਗਈ ਆਪਣੀ ਤੀਸਰੀ ਸਿਲਾਈ। ਇਹ ਕੁੰਡਾ ਆਪਾਂ ਨੂੰ ਸਿੱਧਾ ਦਿਖਾਈ ਦੇ ਰਿਹਾ, ਸਿੱਧਾ ਕੁੰਡਾ ਆਪਾਂ ਬਣਾ ਲੈਣਾ, ਉਲਟਾ ਉਤਾਰ ਲੈਣਾ, ਸਿੱਧਾ ਬਣਾ ਲੈਣਾ, ਉਲਟਾ ਉਤਾਰ ਲੈਣਾ, ਸਿੱਧਾ ਬਣਾਇਆ, ਉਲਟਾ ਉਤਾਰਿਆ, ਸਿੱਧਾ ਬਣਾਇਆ। ਤੀਸਰੀ ਸਿਲਾਈ 'ਚ ਕੁੰਡੇ ਆਪਾਂ ਨੂੰ ਚੰਗੀ ਤਰ੍ਹਾਂ ਜਿਹੜੇ ਦਿਖਾਈ ਦੇਣ ਲੱਗ ਜਾਂਦੇ ਆ। ਜਿਵੇਂ ਉਲਟਾ ਕੁੰਡਾ, ਇਹਨੂੰ ਉਤਾਰ ਲਿਆ, ਸਿੱਧਾ ਕੁੰਡਾ ਬਣਾਇਆ, ਉਲਟਾ ਉਤਾਰ ਲਿਆ, ਸਿੱਧਾ ਬਣਾਇਆ, ਉਲਟਾ ਉਤਾਰ ਲਿਆ, ਸਿੱਧਾ ਬਣਾਇਆ, ਉਲਟਾ ਉਤਾਰਿਆ, ਸਿੱਧਾ ਬਣਾਇਆ, ਉਲਟਾ ਕੁੰਡਾ ਉਤਾਰਿਆ, ਸਿੱਧਾ ਬਣਾਇਆ, ਉਲਟਾ ਕੁੰਡਾ ਉਤਾਰ ਲੈਣਾ, ਸਿੱਧਾ ਕੁੰਡਾ ਬਣਾ ਲੈਣਾ, ਉਲਟਾ ਕੁੰਡਾ ਉਤਾਰਿਆ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾ ਕੇ ਕੰਪਲੀਟ ਕਰ ਲੈਣੀ ਹੈ। ਤੇ ਜਿਹੜੀ ਆਪਣੀ ਚੌਥੀ ਸਿਲਾਈ ਹੋ ਗਈ, ਉਹ ਵੀ ਆਪਾਂ ਇਸੇ ਤਰ੍ਹਾਂ ਬਣਾਵਾਂਗੇ। ਸਿੱਧਾ ਕੁੰਡਾ ਬਣਾਉਣਾ, ਉਲਟਾ ਉਤਾਰਨਾ। ਚਾਰ ਸਿਲਾਈਆਂ ਆਪਣੀਆਂ ਇਸ ਤਰ੍ਹਾਂ ਕੰਪਲੀਟ ਹੋ ਜਾਂਦੀਆਂ। ਹੁਣ ਮੈਂ ਤੀਸਰੀ ਸਿਲਾਈ ਕੰਪਲੀਟ ਕਰ ਲਈ, ਚੌਥੀ ਸਿਲਾਈ ਵੀ ਇਸੇ ਤਰ੍ਹਾਂ ਕੰਪਲੀਟ ਕਰੂੰਗੀ। ਉਲਟਾ ਕੁੰਡਾ ਉਤਾਰੂੰਗੀ, ਸਿੱਧਾ ਕੁੰਡਾ ਜਿਹੜਾ ਆਪਾਂ ਬਣਾ ਲੈਣਾ, ਉਲਟਾ ਕੁੰਡਾ ਉਤਾਰ ਲੈਣਾ, ਸਿੱਧਾ ਕੁੰਡਾ ਬਣਾ ਲਿਆ, ਉਲਟਾ ਉਤਾਰ ਲਿਆ, ਸਿੱਧਾ ਬਣਾਇਆ, ਉਲਟਾ ਉਤਾਰਿਆ, ਸਿੱਧਾ ਬਣਾਇਆ, ਉਲਟਾ ਉਤਾਰਿਆ। ਇਸੇ ਤਰ੍ਹਾਂ ਮੈਂ ਸਾਰੀ ਸਿਲਾਈ ਕੰਪਲੀਟ ਕਰਦੀ ਹਾਂ। ਚਾਰ ਸਿਲਾਈਆਂ ਆਪਣੀਆਂ ਇਸੇ ਤਰ੍ਹਾਂ ਕੰਪਲੀਟ ਹੋ ਗਈਆਂ। ਸਿੱਧਾ ਕੁੰਡਾ ਆਪਾਂ ਬਣਾਉਂਦੇ ਗਏ, ਉਲਟਾ ਉਤਾਰਦੇ ਗਏ। ਪੰਜਵੀਂ ਸਿਲਾਈ ਜਿਹੜੀ ਆਪਾਂ ਸ਼ੁਰੂ ਕਰਨੀ ਆ, ਸਿੱਧਾ ਕੁੰਡਾ ਵੀ ਬਣਾਉਣਾ ਆਪਾਂ ਇਸ ਤਰ੍ਹਾਂ, ਉਲਟਾ ਕੁੰਡਾ ਵੀ ਬਣਾਉਣਾ, ਸਿੱਧਾ ਕੁੰਡਾ ਵੀ ਬਣਾਉਣਾ, ਉਲਟਾ ਕੁੰਡਾ ਵੀ ਉਲਟਾ ਬਣਾ ਲੈਣਾ। ਪੰਜਵੀਂ ਸਿਲਾਈ 'ਚ ਆਪਾਂ ਕੋਈ ਵੀ ਕੁੰਡਾ ਉਤਾਰਨਾ ਨਹੀਂ। ਹੁਣ ਅੱਗੇ ਜਿੰਨੀਆਂ ਵੀ ਸਿਲਾਈਆਂ ਆਪਾਂ ਬਣਾਉਣੀਆਂ, ਇਸੇ ਤਰ੍ਹਾਂ ਬਣਾਉਣੀਆਂ। ਸਾਰੇ ਕੁੰਡੇ ਬਣਾਉਣੇ ਆਪਾਂ ਨੂੰ ਜਿਸ ਤਰ੍ਹਾਂ ਇਹ ਦਿਖਾਈ ਦਿੰਦੇ। ਸਿੱਧਾ ਕੁੰਡਾ ਆਪਾਂ ਸਿੱਧੇ ਬਣਾਉਂਦੇ ਜਾਣੇ ਤੇ ਉਲਟਾ ਕੁੰਡਾ ਉਲਟਾ ਬਣਾਉਂਦੇ ਜਾਣਾ। ਜਿਵੇਂ ਆਪਾਂ ਉਲਟੇ ਸਿੱਧੇ ਦਾ ਬਾਰਡਰ ਬਣਾਉਣੇ ਆ, ਹੁਣ ਦੋਨਾਂ ਸਾਈਡਾਂ ਤੋਂ ਆਪਣਾ ਜਿਹੜਾ ਬਾਰਡਰ ਹੈ ਇਸੇ ਤਰ੍ਹਾਂ ਬਣਦਾ ਜਾਊਗਾ। ਤੇ ਜਿੰਨੀ ਲੰਬਾਈ ਤੁਹਾਨੂੰ ਚਾਹੀਦੀ ਹੋਊਗੀ, ਤੁਸੀਂ ਬਣਾ ਕੇ ਕੰਪਲੀਟ ਕਰ ਲੈਣੀ ਹੈ। ਚਾਰ ਸਲਾਈਆਂ ਪਹਿਲਾਂ ਆਪਾਂ ਦੂਸਰੂ ਬਣਾਉਣਾ, ਉਲਟਾ ਉਤਾਰ ਕੇ ਸਿੱਧਾ ਬਣਾਉਣਾ। ਹੁਣ ਅੱਗੇ ਆਪਣਾ ਡਿਜ਼ਾਈਨ ਹੈ ਇਸੇ ਤਰ੍ਹਾਂ ਰਿਪੀਟ ਹੁੰਦਾ ਜਾਊਗਾ ਦੋਨਾਂ ਸਾਈਡਾਂ ਤੋਂ। ਇਸ ਤਰ੍ਹਾਂ ਆਪਣਾ ਬਾਰਡਰ ਜਿਹੜਾ ਬਣਨਾ ਸ਼ੁਰੂ ਹੋ ਗਿਆ। ਦੋਨਾਂ ਸਾਈਡਾਂ ਤੋਂ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ। ਦੋਨਾਂ ਸਾਈਡਾਂ ਤੋਂ ਇੱਕੋ ਜਿਹਾ ਬਾਰਡਰ ਬਣਦਾ। ਜਦੋਂ ਹੁਣ ਆਪਾਂ ਇਹਨੂੰ ਅੱਗੇ ਅੱਗੇ ਰਿਪੀਟ ਕਰਦੇ ਜਾਵਾਂਗੇ ਤਾਂ ਇਸ ਤਰ੍ਹਾਂ ਜਿਹੜਾ ਆਪਣਾ ਬਹੁਤ ਹੀ ਸੋਹਣਾ ਬਾਰਡਰ ਜਿਹੜਾ ਬਣ ਕੇ ਤਿਆਰ ਹੁੰਦਾ ਹੈ। ਤੁਹਾਨੂੰ ਜਿਹੜਾ ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel subscribe ਜ਼ਰੂਰ ਕਰ ਲਓ ਜੀ। ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਜਿਹੜੀ ਉਹ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।